ਧੰਨ ਭਾਗ ਮੇਰੇ ਕਿ ਸੱਚੇ ਪਾਤਸ਼ਾਹ ਮਹਾਰਾਜ ਤੁਸੀਂ ਆਏ ਹੋ। ਕਿ ਕਹਿੰਦਾ ਆਉਂਦਾ ਵੀ ਕਿਉਂ ਨਾ, ਰੱਬ ਤਾਂ ਬੰਨਿਆ ਪ੍ਰੇਮ ਦਾ। ਉਹ ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ। ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ। ਕਿ ਮਹਾਰਾਜ ਸਤਿਗੁਰ ਤਾਂ ਪ੍ਰੇਮ ਦੇ ਬੰਧੇ ਆ। ਮਹਾਰਾਜ ਬਾਹਰ ਖੜ ਕੇ ਆਵਾਜ਼ ਮਾਰਦੇ ਆ, ਮਨ ਗਦਗਦ ਹੋ ਜਾਂਦਾ ਜਦੋਂ ਮਿਲਦਾ। ਕਿ ਮਹਾਰਾਜ ਘਰ ਨਹੀਂ ਬਾਹਰ ਨਹੀਂ ਦਿਖਦਾ, ਜਦੋਂ ਮਿਹਰ ਕਰਨੀ ਹੋਵੇ ਕਿਸੇ ਤੇ। ਕਿ ਮਹਾਰਾਜ ਦਿਲ ਵੇਖਦਾ ਵਾ, ਸ਼ਰਧਾ ਵੇਖਦਾ, ਭਾਵਨਾ ਦੇਖਦਾ ਕਿਹੋ ਜਿਹੀ ਬੰਦੇ ਦੀ। ਕਿ ਨਾ ਹੀ ਮਹਾਰਾਜ ਨੇ ਮਹਿਲ ਵੇਖਣੇ ਆ, ਮਾਇਆ ਵੇਖਣੀ ਹੈ। ਕਿ ਕਲਗੀਆਂ ਵਾਲੇ ਕਹਿੰਦੇ ਕਿ ਚੱਲ ਸੈਦਿਆ, ਹੁਣ ਸਾਨੂੰ ਦਰਿਆ ਦੀ ਸੈਰ ਕਰਾ।
ਕਿ ਮਹਾਰਾਜ ਵੱਲ ਈ ਵੇਖੀ ਜਾਂਦਾ। ਕਿ ਹੁਣ ਦਰਿਆ ਦੀ ਸਾਨੂੰ ਸੈਰ ਕਰਾ। ਕਿ ਚਲੋ, ਜਦੋਂ ਮਹਾਰਾਜ ਦੇ ਜਾਂਦੇ ਆ, 7 ਵਜੇ ਬੇੜੀ ਤੇ ਬਹਿ ਜਾਂਦੇ, ਨਾਲੇ ਸਾਰੇ ਸਿੰਘ ਤੇ ਨਾਲੇ ਮਹਾਰਾਜ। ਕਿ ਚੱਪੂ ਫੇਰੀ ਜਾਂਦਾ ਵਾ, ਕਿ ਨਾਲੇ ਮਹਾਰਾਜ ਵੱਲ ਦੇਖੀ ਜਾਂਦਾ, ਨਾਲੇ ਇੱਕ ਪਾਸੇ ਚੱਪੂ ਫੇਰੀ ਜਾਂਦਾ, ਮਹਾਰਾਜ ਵੱਲ ਵੇਖੀ ਜਾਂਦਾ। ਕਿ ਜਦੋਂ ਦੇ ਮਹਾਰਾਜ ਆਏ, ਮਹਾਰਾਜ ਨੇ ਨੋਟ ਕਰੀ ਜਾਂਦੇ ਮਹਾਰਾਜ। ਕਿ ਮਹਾਰਾਜ ਕਹਿੰਦੇ, ਸੈਦਿਆ, ਜਦੋਂ ਦਾ ਮੈਂ ਆਇਆ ਵਾਂ, ਤੂੰ ਕਦੀ ਚੱਪੂ ਵੱਲ ਵੇਖਦਾ, ਕਦੀ ਮੇਰੇ ਵੱਲ ਵੇਖਦਾ, ਨਾ ਤੂੰ ਕਿਸੇ ਹੋਰ ਪਾਸੇ ਵੱਲ ਵੇਖਦਾ, ਮੇਰੇ ਵੱਲ ਹੀ ਵੇਖੀ ਨਾ, ਕੀ ਗੱਲ ਆ? ਤੇ ਕਹਿੰਦਾ ਮਹਾਰਾਜ, ਕਹਿੰਦਾ ਵੇਖਾਂ, ਜੇ ਵੇਖਾਂ ਨਾ ਤਾਂ ਕੀ ਨਾ ਵੇਖਾਂ, ਕਿਉਂ ਨਾ ਵੇਖਾਂ? ਕਹਿੰਦਾ ਮਹਾਰਾਜ, ਦਾਤਾ ਜੀ, ਹੋ ਤੇਰੇ ਵਿੱਚੋਂ ਰੱਬ ਦਿਸਦਾ, ਦਾਤਾ ਜੀ, ਤੇਰੇ ਵਿੱਚੋਂ ਰੱਬ ਦਿਸਦਾ। ਦਾਤਾ ਜੀ, ਤੇਰੇ ਵਿੱਚੋਂ ਰੱਬ ਦਿਸਦਾ, ਦਾਤਾ ਜੀ, ਤੇਰੇ ਵਿੱਚੋਂ ਰੱਬ ਦਿਸਦਾ, ਦਾਤਾ ਜੀ, ਤੇਰੇ ਵਿੱਚੋਂ ਰੱਬ ਦਿਸਦਾ, ਦਾਤਾ ਜੀ, ਤੇਰੇ ਵਿੱਚੋਂ ਰੱਬ ਦਿਸਦਾ। ਜੀ ਕਰਦਾ ਮੈਂ ਤੈਨੂੰ ਵੇਖੀ ਜਾਵਾਂ। ਤੇਰੇ ਵਿੱਚੋਂ ਰੱਬ ਦਿਸਦਾ। ਓ ਜੀ ਕਰਦਾ ਮੈਂ ਤੈਨੂੰ ਵੇਖੀ ਜਾਵਾਂ। ਤੇਰੇ ਵਿੱਚੋਂ ਰੱਬ ਦਿਸਦਾ। ਕਰਦਾ ਮੈਂ ਤੈਨੂੰ ਵੇਖੀ ਜਾਵਾਂ। ਤੇਰੇ ਵਿੱਚੋਂ ਰੱਬ ਦਿਸਦਾ। ਜੀ ਕਰਦਾ ਮੈਂ ਤੈਨੂੰ ਵੇਖੀ ਜਾਵਾਂ। ਤੇਰੇ ਵਿੱਚੋਂ ਰੱਬ ਦਿਸਦਾ। ਕਿ ਮਹਾਰਾਜ ਵੇਖਾਂ ਵੀ ਕਿਉਂ ਨਾ, ਕਿ ਤੇਰੇ ਵਿੱਚੋਂ ਰੱਬ ਦਿਸਦਾ। ਕਿ ਮਹਾਰਾਜ ਕਹਿੰਦੇ ਕਿ ਸੈਦਿਆ ਜਾਈਏ ਹੁਣ? ਕਿ ਮਹਾਰਾਜ ਸਵੇਰ ਦੇ ਨਿਕਲੇ ਸੀਗੇ, ਦੂਜਾ ਪਹਿਰ ਹੋ ਜਾਂਦਾ। ਕਹਿੰਦਾ ਮਹਾਰਾਜ ਜੀ ਹਜੇ ਕਿੱਥੇ, ਹਜੇ ਤੇ ਮੇਰੇ ਮਨ ਨੂੰ ਸ਼ਾਂਤੀ ਵੀ ਨਹੀਂ ਆਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹਜੇ ਤੇ ਮੈਨੂੰ ਰੱਜ ਵੀ ਨਹੀਂ ਆਇਆ, ਹਜੇ ਕਿੱਥੇ? ਕਹਿੰਦਾ ਮਹਾਰਾਜ ਜੀ ਹਜੇ ਨਹੀਂ। ਕਰਦਿਆਂ ਕਰਦਿਆਂ ਤੀਜਾ ਪਹਿਰ ਜਦੋਂ ਹੁੰਦਾ, ਕਿ ਮਹਾਰਾਜ ਕਹਿੰਦੇ, ਸਿੰਘੋ, ਹੁਣ ਚਲੀਏ, ਲਿਆਓ ਹੁਣ ਮਾਇਆ ਲੈ ਕੇ ਆਓ, ਧਨ ਲੈ ਕੇ ਆਓ, ਇਸ ਸੈਦੇ ਦੀ ਅੱਜ ਸਾਰੀਆਂ ਗਰੀਬੀਆਂ ਕੱਢ ਦੇਣੀਆਂ, ਅੱਜ ਮਾਇਆ ਮੋਹਰਾਂ ਦੇ ਕੇ ਜਾਈਏ ਇਹਨੂੰ। ਕਿ ਸੈਦਾ ਹੱਥ ਜੋੜ ਕੇ ਏਦਾਂ ਬਹਿ ਜਾਂਦਾ। ਕਹਿੰਦਾ, ਮਹਾਰਾਜ ਜੀ, ਮੈਂ ਮਾਇਆ ਨਹੀਂ ਲੈਣੀ। ਮਹਾਰਾਜ ਜੀ ਕਹਿੰਦੇ, ਕਿਉਂ? ਕਹਿੰਦਾ, ਮਹਾਰਾਜ ਜੀ, ਮੈਂ ਮਾਇਆ ਨਹੀਂ ਲੈਣੀ, ਬਸ ਮੈਂ ਨਹੀਂ ਮਾਇਆ ਲੈਣੀ। ਮਹਾਰਾਜ ਕਹਿੰਦਾ, ਦੱਸ ਤਾਂ ਸਹੀ, ਕਿਉਂ ਨਹੀਂ ਲੈਣੀ ਸੈਦਿਆ ਮਾਇਆ? ਕਹਿੰਦਾ, ਮਹਾਰਾਜ ਜੀ, ਤੁਸੀਂ ਦਰਿਆ ਦੇ ਕੰਢੇ ਦੀ ਸੈਰ ਕਰਨ ਆਏ ਹੋ।